ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਖਾਸ ਕਰਕੇ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਭਾਖੜਾ ਡੈਮ ਤੇ ਜਾ ਕੇ ਇਹ ਵੱਡੀ ਗੱਲ ਕਹੀ ਗਈ ਸੀ, ਸਿਰ ਕਲਮ ਕਰ ਦਿਆਂਗੇ ਜਾਂ ਸਿਰ ਕਲਮ ਕਰਵਾ ਲਵਾਂਗੇ, ਸਾਡੀ ਆਰ-ਪਾਰ ਦੀ ਲੜਾਈ ਹੈ, ਪਾਣੀ ਦੀ ਇੱਕ ਐਕਸਟਰਾ ਬੂੰਦ ਵੀ ਜਿਹੜੀ ਹੈ ਹਰਿਆਣੇ ਦੇ ਵਿੱਚ ਨਹੀਂ ਜਾਣ ਦਿੱਤੀ ਜਾਵੇਗੀ। ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਵੱਲੋਂ ਪਹਿਲਾਂ ਦਬਾਅ ਪਾਇਆ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ, ਭਈ ਜਿਹੜਾ ਫੈਸਲਾ ਦੋ ਮਈ ਦੋ ਮਈ ਨੂੰ ਕੇਂਦਰੀ ਮੰਤਰੀ ਦੀ ਅਗਵਾਈ ਦੇ ਵਿੱਚ ਹੋਇਆ ਹੈ, ਉਸ ਨੂੰ ਇਨ ਬਿਨ ਲਾਗੂ ਕੀਤਾ ਜਾਵੇ। ਲੇਕਿਨ ਪੰਜਾਬ ਸਰਕਾਰ ਨੇ ਪਟੀਸ਼ਨ ਦਾਇਰ ਕਰ ਦਿੱਤੀ ਹਰਿਆਣਾ ਦੀ ਸਰਕਾਰ ਦੇ ਵਿਰੁੱਧ, ਪਾਣੀ ਕਿੱਥੇ ਗਿਆ? ਉਸ ਤੋਂ ਬਾਅਦ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਰੁਖ ਬਦਲਦਿਆਂ ਇਹ ਕਿਹਾ ਕਿ ਸਾਨੂੰ ਸਬੂਤ ਦੇਵੇ ਹਰਿਆਣਾ ਦੀ ਗੌਰਮੈਂਟ ਕਿ ਵਾਧੂ ਪਾਣੀ ਉਹਨਾਂ ਨੇ ਕੀ ਕਰਨਾ ਹੈ ਤੇ ਜਿਹੜਾ ਪਹਿਲਾਂ ਵਾਧੂ ਪਾਣੀ ਦਿੱਤਾ ਗਿਆ ਹੈ ਉਸ ਦੀ ਵਰਤੋਂ ਕਿੱਥੇ ਕੀਤੀ ਗਈ ਹੈ। ਲੇਕਿਨ ਇੱਧਰ ਹਰਿਆਣਾ ਦੇ ਵੱਲੋਂ ਚੈਲੰਜ ਕਰ ਦਿੱਤਾ ਗਿਆ ਹੈ, ਯਾਨੀ ਕਿ ਵਾਕਈ ਹੀ ਹੁਣ ਪੰਜਾਬ ਦੇ ਪਾਣੀ ਨੂੰ ਲੈ ਕੇ ਹਰਿਆਣਾ ਤੇ ਪੰਜਾਬ ਦੇ ਵਿੱਚ ਆਰ ਪਾਰ ਦੀ ਲੜਾਈ ਚੱਲ ਪਈ ਹੈ। ਇੱਕ ਪਾਸੇ ਤਾਂ ਅਸੀਂ ਕਹਿੰਦੇ ਹਾਂ ਕਿ ਪੰਜਾਬ ਦਾ ਜਿਹੜਾ ਹਰਿਆਣਾ ਛੋਟਾ ਭਰਾ ਹੈ, ਦੂਸਰੇ ਪਾਸੇ ਹਰਿਆਣੇ ਵਾਲੇ ਕਹਿੰਦੇ ਨੇ ਕਿ ਤੁਸੀਂ ਸਾਨੂੰ ਪਾਣੀ ਨਹੀਂ ਦਿੰਦੇ। ਇਸ ਨੂੰ ਲੈ ਕੇ ਬੜਾ ਵੱਡਾ ਬਵਾਲ ਮਚ ਗਿਆ ਹੈ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਹਰਿਆਣਾ ਦੇ ਸਰਕਾਰੀ ਵਾਹਨ, ਪ੍ਰਾਈਵੇਟ ਵਾਹਨ, ਬੱਸਾਂ ਹਰਿਆਣੇ ਦੇ ਵਿੱਚੋਂ ਹੋ ਕੇ ਨਹੀਂ ਲੰਘਣਗੀਆਂ। ਜੇਕਰ ਤੁਸੀਂ ਸਾਨੂੰ ਪਾਣੀ ਨਹੀਂ ਦੇਣਾ ਤੇ ਫਿਰ ਤੁਹਾਡੇ ਸਰਕਾਰੀ ਵਾਹਨ, ਤੁਹਾਡੇ ਪ੍ਰਾਈਵੇਟ ਵਾਹਨ ਸਾਡੀ ਸਾਡੇ ਹਰਿਆਣੇ ਦੇ ਵਿੱਚੋਂ ਨਹੀਂ ਲੰਘਣਗੇ। ਇਸ ਦਾ ਫੈਸਲਾ ਹੋ ਗਿਆ ਹੈ, ਪੱਚੀ ਮਈ ਤੱਕ ਵੇਟ ਕੀਤਾ ਜਾਵੇਗਾ ਹਰਿਆਣੇ ਦੀ ਸਰਕਾਰ ਵੱਲੋਂ ਅਤੇ ਹਰਿਆਣੇ ਦੇ ਲੋਕਾਂ ਵੱਲੋਂ। ਕੀ ਖਬਰ ਆ ਰਹੀ ਹੈ? ਪੰਜਾਬ ਲਈ ਇੱਕ ਵੱਡੀ ਅਹਿਮ ਖਬਰ ਆ ਰਹੀ ਹੈ। ਦਰਅਸਲ ਇਨੈਲੋ ਦੇ ਰਾਸ਼ਟਰੀ ਪ੍ਰਧਾਨ ਅਭੇ ਚੌਟਾਲਾ ਨੇ ਪਾਣੀ ਦੇ ਮੁੱਦੇ ਤੇ ਕਿਹਾ ਕਿ ਜੇਕਰ ਪੱਚੀ ਮਈ ਤੱਕ ਪਾਣੀ ਨਹੀਂ ਮਿਲਿਆ ਤਾਂ ਅਸੀਂ ਪੰਜਾਬ ਦੇ ਕਿਸੇ ਵੀ ਸਰਕਾਰੀ ਵਾਹਨ ਨੂੰ, ਪ੍ਰਾਈਵੇਟ ਵਾਹਨ ਨੂੰ ਹਰਿਆਣਾ ਪੰਜਾਬ ਸਰਹੱਦ ਤੋਂ ਨਹੀਂ ਲੰਘਣ ਦੇਵਾਂਗੇ। ਇਹ ਇੱਕ ਦਿਨ ਲਈ ਹੋਵੇਗਾ, ਜੇਕਰ ਪਾਣੀ ਫਿਰ ਵੀ ਨਾ ਮਿਲਿਆ ਤਾਂ ਇਸ ਨੂੰ ਵਧਾਵਾਂਗੇ। ਜੇਕਰ ਸਾਨੂੰ ਲੋੜ ਪਈ ਤਾਂ ਅਸੀਂ ਪੰਜਾਬ ਦੇ ਹਰ ਵਾਹਨ ਨੂੰ ਰੋਕਾਂਗੇ। ਪੰਜਾਬ ਅਤੇ ਹਰਿਆਣਾ ਵਿੱਚ ਆਉਂਦੇ ਜਾਂਦੇ ਹਨ, ਪੰਜਾਬ ਦੇ ਵਾਹਨ ਹਰਿਆਣਾ ਵਿੱਚ ਆਉਂਦੇ ਜਾਂਦੇ ਹਨ, ਜਦੋਂ ਉਹ ਸਾਡਾ ਪਾਣੀ ਰੋਕ ਸਕਦੇ ਹਨ ਤਾਂ ਅਸੀਂ ਉਹਨਾਂ ਦੇ ਵਾਹਨ ਰੋਕ ਸਕਦੇ ਹਾਂ। ਉਹਨਾਂ ਨੇ ਕਿਹਾ ਕਿ ਹਰਿਆਣਾ ਵਿੱਚ ਭਾਜਪਾ ਦੀ ਕਮਜ਼ੋਰ ਸਰਕਾਰ ਅਤੇ ਦਿੱਲੀ ਵਿੱਚ ਬੈਠੇ ਲੋਕ ਇਸ ਨੂੰ ਚਲਾ ਰਹੇ ਨੇ। ਮੁੱਖ ਮੰਤਰੀ ਨਾਇਬ ਸੈਣੀ ਨੇ ਕਈ ਵਾਰ ਕਿਹਾ ਕਿ ਸਾਨੂੰ ਪਾਣੀ ਮਿਲੇਗਾ, ਲੇਕਿਨ ਸਾਨੂੰ ਪਾਣੀ ਨਹੀਂ ਮਿਲਿਆ। ਪੰਜਾਬ ਦੇ ਮੁੱਖ ਮੰਤਰੀ ਵਾਹਵਾਹੀ ਕਰਾਉਣ ਲਈ ਸਾਡਾ ਪਾਣੀ ਜਿਹੜਾ ਹੈ ਰੋਕ ਦਿੱਤਾ ਹੈ। ਇਨੈਲੋ ਪਾਰਟੀ ਦੇ ਪ੍ਰਧਾਨ ਅਭੈ ਚੌਟਾਲਾ ਦਾ ਵੱਡਾ ਐਲਾਨ ਹੈ ਕਿ ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ, ਦੂਸਰੇ ਪਾਸੇ ਭਾਰਤੀ ਜਨਤਾ ਪਾਰਟੀ ਰਾਜਨੀਤੀ ਕਰਕੇ ਰੋਟੀਆਂ ਸੇਕ ਰਹੀ ਹੈ। ਪੱਚੀ ਮਈ ਲਾਸਟ ਹੈ, ਪੱਚੀ ਮਈ ਤੋਂ ਬਾਅਦ ਅਸੀਂ ਪੰਜਾਬ ਦੇ ਜਿੰਨੇ ਵੀ ਸਰਕਾਰੀ ਅਤੇ ਪ੍ਰਾਈਵੇਟ ਵਾਹਨ ਨੇ, ਉਹ ਇੱਕ ਦਿਨ ਲਈ ਰੋਕਾਂਗੇ। ਜੇਕਰ ਫਿਰ ਵੀ ਪਾਣੀ ਨਾ ਦਿੱਤਾ ਗਿਆ ਤੇ ਫਿਰ ਲੰਮੇ ਸਮੇਂ ਵਾਸਤੇ ਅਸੀਂ ਕੋਈ ਵੀ ਸਰਕਾਰੀ ਬੱਸ, ਕੋਈ ਵੀ ਪ੍ਰਾਈਵੇਟ ਵਾਹਨ ਜਿਹੜਾ ਪੰਜਾਬ ਦਾ ਹਰਿਆਣੇ ਦੇ ਵਿੱਚੋਂ ਹੋ ਕੇ ਜਾਂਦਾ, ਉਹ ਬਿਲਕੁਲ ਨਹੀਂ ਲੰਘਣ ਦਿੱਤਾ ਜਾਵੇਗਾ। ਯਾਨੀ ਕਿ ਪੱਚੀ ਮਈ ਤੋਂ ਬਾਅਦ ਫਿਰ ਬਵਾਲ ਹੋਵੇਗਾ ਪੰਜਾਬ ਦੇ ਪਾਣੀਆਂ ਨੂੰ ਲੈ ਕੇ। ਧੰਨਵਾਦ।